ਪੰਜਾਬ ਸਰਕਾਰ ਨੇ ਬੇਸ਼ੱਕ 90% ਘਰਾਂ ਦਾ ਬਿਜਲੀ ਦਾ ਬਿੱਲ ਮੁਫਤ ਕੀਤਾ ਹੈ, ਉਸ ਦੇ ਮਕਸਦ ਕੁਝ ਵੀ ਹੋ ਸਕਦੇ ਨੇ, ਪਰ ਮੁਫਤ ਬਿਜਲੀ ਸਕੀਮ ਦੇਣ ਦੇ ਬਾਵਜੂਦ ਬਿਜਲੀ ਚੋਰੀ ਨਹੀਂ ਰੁਕੀ। ਹੈਰਾਨੀ ਦੇ ਅੰਕੜੇ ਸਾਹਮਣੇ ਆਏ ਨੇ। ਇੱਕ ਜਨਤਕ ਹੋਈ ਹੈ ਰਿਪੋਰਟ, ਜਿਸ ਦੇ ਵਿੱਚ ਖੁਲਾਸਾ ਹੋਇਆ ਕਿ 1850 ਕਰੋੜ ਰੁਪਏ ਦੀ ਸਾਲਾਨਾ ਬਿਜਲੀ ਚੋਰੀ ਹੋ ਜਾਂਦੀ ਹੈ, ਜਿੱਥੇ ਇੱਕ ਸਬਸਿਡੀ ਦਾ ਵੱਡਾ ਹਿੱਸਾ ਜਾ ਰਿਹਾ ਸਰਕਾਰ ਨੂੰ ਪੱਲਿਓਂ ਭਰਨਾ ਪੈਂਦਾ ਹੈ। 21,909 ਕਰੋੜ ਰੁਪਏ ਦੀ ਸਬਸਿਡੀ ਹੋ ਗਈ ਹੈ ਖੇਤੀ ਮੋਟਰਾਂ ਦੀ, ਘਰਾਂ ਦੀ ਬਿਜਲੀ ਤੇ ਹੋਰ ਜਿਹੜੇ ਸਰਕਾਰੀ ਦਫ਼ਤਰਾਂ ਦੀ ਜਾਂ ਹੋਰਨਾਂ ਥਾਵਾਂ ਤੋਂ ਸਬਸਿਡੀ ਦਾ ਜਿਹੜਾ ਮਸਲਾ, ਵੱਖ-ਵੱਖ ਤਰ੍ਹਾਂ ਦੀ ਸਬਸਿਡੀ ਦਿੱਤੀ ਜਾਂਦੀ ਹੈ ਬਿਜਲੀ ਦੇ ਉੱਤੇ, ਉਹ 21,909 ਕਰੋੜ ਰੁਪਏ ਦੀ ਹੈ। ਪਰ ਉਸ ਦੇ ਬਾਵਜੂਦ ਜਿੱਥੋਂ ਬਿੱਲ ਦੀ ਵਸੂਲੀ ਹੋਣੀ ਹੈ, ਉੱਥੇ ਵੀ 1850 ਕਰੋੜ ਰੁਪਏ ਦੀ ਇੱਕ ਰਕਮ ਬਣਦੀ ਹੈ ਸਾਲਾਨਾ, ਜਿੰਨੀ ਬਿਜਲੀ ਚੋਰੀ ਹੋ ਰਹੀ ਹੈ। ਔਰ ਕਿਹੜੇ ਕਿਹੜੇ ਫੀਡਰਾਂ ਤੋਂ ਬਿਜਲੀ ਚੋਰੀ ਹੋ ਰਹੀ ਹੈ ਔਰ ਉੱਥੇ ਕਿਸ ਕਿਸ ਹਲਕੇ ਦੇ ਵਿੱਚ ਕਿਹੜੇ ਕਿਹੜੇ ਨੁਮਾਇੰਦੇ ਨੇ, ਜ਼ਿਆਦਾਤਰ ਸੱਤਾ ਧਿਰ ਦੇ ਨੁਮਾਇੰਦੇ ਨੇ, ਜਿੱਥੇ 50 ਕਰੋੜ ਰੁਪਏ ਤੋਂ ਵੱਧ ਦੀ ਬਿਜਲੀ ਸਾਲਾਨਾ ਚੋਰੀ ਹੋ ਜਾਂਦੀ ਹੈ। ਕਿਹੜੇ ਕਿਹੜੇ ਹਲਕੇ ਨੇ, ਡਿਟੇਲ ਦੇ ਵਿੱਚ ਦੱਸਾਂਗੇ ਔਰ ਹਿੰਦੁਸਤਾਨ ਟਾਈਮਜ਼ ਦੇ ਵਿੱਚ ਸੀਨੀਅਰ ਪੱਤਰਕਾਰ ਵਿਸ਼ਾਲ ਰਾਮਵਾਨੀ ਦੀ ਛਪੀ ਰਿਪੋਰਟ ਦੇ ਮੁਤਾਬਕ ਵੀ ਦੱਸਾਂਗੇ। ਔਰ ਇੱਕ ਜਨਤਕ ਰਿਪੋਰਟ ਹੁੰਦੀ ਹੈ ਜਿਸ ਦਾ ਅੰਕੜਾ ਸਾਹਮਣੇ ਆਇਆ, ਉਹ ਅੰਕੜਾ ਕਿਸ ਨੇ ਇਕੱਠਾ ਕਲੈਕਟ ਕੀਤਾ ਹੈ? Punjab State Electricity Regulatory Commission PSERC। ਤਾਂ PSPCL ਨੂੰ ਵੀ ਜਾਣੂ ਕਰਵਾਇਆ ਗਿਆ ਕਿ ਕਿੱਥੇ ਕਿੱਥੇ ਗੜਬੜੀ ਹੋ ਰਹੀ ਹੈ, ਬਿਜਲੀ ਚੋਰੀ ਹੋ ਰਹੀ ਹੈ। ਖਾਸ ਕਰਕੇ ਜਿਹੜੇ ਅੰਕੜੇ ਨੇ ਬੜੇ ਹੈਰਾਨ ਕਰਨ ਵਾਲੇ ਨੇ। ਜਿਹੜੇ ਫੀਡਰ ਨੇ, 1279 ਫੀਡਰਾਂ ਦੇ ਵਿੱਚ 15 ਤੋਂ 25% ਬਿਜਲੀ ਚੋਰੀ ਹੋ ਜਾਂਦੀ ਹੈ। ਜਿਸ 100% ਉੱਥੇ ਬਿਜਲੀ ਮੁਹੱਈਆ ਕਰਾਈ ਜਾਂਦੀ ਹੈ, ਉਹਦੇ ਵਿੱਚੋਂ 1279 ਫੀਡਰ ਐਸੇ ਨੇ ਪੰਜਾਬ ਦੇ ਜਿੱਥੇ 15 ਤੋਂ 25% ਬਿਜਲੀ ਚੋਰੀ ਹੋ ਜਾਂਦੀ ਹੈ। ਫਿਰ 997 ਫੀਡਰ ਐਸੇ ਨੇ ਜਿੱਥੇ 25 ਤੋਂ 50% ਦੀ ਬਿਜਲੀ ਚੋਰੀ ਹੋ ਜਾਂਦੀ ਹੈ ਤੇ ਹੱਦ ਉਦੋਂ ਹੁੰਦੀ ਹੈ ਜਦੋਂ 256 ਫੀਡਰ ਉਹ ਨੇ ਜਿੱਥੇ 50 ਤੋਂ 60% ਦੀ ਬਿਜਲੀ ਚੋਰੀ ਹੋ ਜਾਂਦੀ ਹੈ। 116 ਫੀਡਰ ਉਹ ਨੇ ਜਿੱਥੇ 60 ਤੋਂ 70% ਦੀ ਬਿਜਲੀ ਚੋਰੀ ਹੋ ਜਾਂਦੀ ਹੈ। 70 ਤੋਂ 80% ਦੀ ਬਿਜਲੀ ਚੋਰੀ ਹੋਣ ਦੇ ਮਾਮਲੇ ਜਿਹੜੇ ਨੇ 31 ਵੱਖ-ਵੱਖ ਫੀਡਰਾਂ ਤੋਂ ਸਾਹਮਣੇ ਆਏ ਨੇ। 11 ਫੀਡਰ ਉਹ ਨੇ ਜਿੱਥੇ 90% ਤੱਕ ਬਿਜਲੀ ਚੋਰੀ ਹੋ ਜਾਂਦੀ ਹੈ, 10% ਹੀ ਬਿਜਲੀ ਦੇ ਬਿੱਲ ਤਾਰੇ ਜਾਂਦੇ ਆ ਉੱਥੇ। ਜ਼ਿਆਦਾਤਰ ਤਾਂ ਮੁਫਤ ਬਿਜਲੀ ਸਕੀਮ ਦਾ ਲਾਭ ਲਿਆ ਜਾਂਦਾ ਹੈ। ਹੁਣ ਜਿਹੜਾ ਅੰਕੜਾ ਸਾਹਮਣੇ ਆਇਆ, ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਕਿ ਪੱਟੀ ਹਲਕਾ ਜਿਹੜਾ ਪੈਂਦਾ, ਪੱਟੀ ਡਿਵੀਜ਼ਨ, ਜਿੱਥੇ laljit singh bhullar ਜਿਹੜੇ ਕੈਬਨਿਟ ਮੰਤਰੀ ਵੀ ਨੇ, ਉਹਨਾਂ ਦੇ ਇਲਾਕੇ ਦੇ ਵਿੱਚ 50 ਕਰੋੜ ਰੁਪਏ ਤੋਂ ਵੱਧ ਕੀ, ਉਹਨਾਂ ਦੇ ਰਿਕਾਰਡ ਹੀ ਟੁੱਟ ਜਾਂਦੇ ਨੇ ਉਸ ਡਿਵੀਜ਼ਨ ਦੇ ਵਿੱਚ। ਉੱਥੇ ਲਗਭਗ 63% ਆ ਜਿਹੜੀ ਬਿਜਲੀ ਚੋਰੀ ਹੁੰਦੀ ਹੈ, ਜਿਹੜਾ ਕਿ ਯੂਨਿਟ ਦਾ ਲਾਸ ਹੁੰਦਾ 1890 ਦਾ। ਔਰ ਉੱਥੇ ਪੈਸਿਆਂ ਦਾ ਜਿਹੜਾ ਯੂਨਿਟ ਹੋ ਰਿਹਾ, ਭਰਪਾਈ ਜਿਹੜੀ ਨਹੀਂ ਕਰ ਪਾ ਰਹੀ, ਉਹ ਹੈ 7 ਰੁਪਏ ਯੂਨਿਟ ਪੈਂਦਾ ਇੱਕ ਯੂਨਿਟ ਦਾ ਜਿੱਥੇ ਖਪਤ ਹੁੰਦੀ ਹੈ। ਉਸ ਦੇ ਵਿੱਚੋਂ 133 ਕਰੋੜ ਰੁਪਏ ਦੀ ਬਿਜਲੀ ਉਸ ਡਿਵੀਜ਼ਨ ਦੇ ਵਿੱਚ ਹੀ ਚੋਰੀ ਹੋ ਜਾਂਦੀ ਹੈ ਸਾਲਾਨਾ। ਫਿਰ ਜੀਰਾ ਹਲਕੇ ਦੀ ਡਿਵੀਜ਼ਨ ਦੀ ਗੱਲ ਕਰੀਏ ਤਾਂ 55% ਆ ਜਿਹੜਾ ਜੀਰੇ ਦੇ ਵਿੱਚ ਬਿਜਲੀ ਚੋਰੀ ਹੋ ਜਾਂਦੀ ਹੈ, 131 ਕਰੋੜ ਰੁਪਏ ਦਾ ਘਾਟਾ ਤਾਂ ਜੀਰੇ ਡਿਵੀਜ਼ਨ ਦੇ ਵਿੱਚ ਹੀ ਪੈ ਜਾਂਦਾ। ਫਿਰ ਭਿੱਖੀਵਿੰਡ ਦੀ ਗੱਲ ਕਰੀਏ ਤੇ ਉੱਥੇ ਵੀ 129 ਕਰੋੜ ਰੁਪਏ ਦੀ ਬਿਜਲੀ ਦਾ ਘਾਟਾ ਪੈ ਜਾਂਦਾ, ਚੋਰੀ ਹੋ ਜਾਂਦੀ ਹੈ। ਫਿਰ ਗੱਲ ਆਉਂਦੀ ਹੈ ਵੈਸਟ ਅੰਮ੍ਰਿਤਸਰ ਦੀ, 94 ਕਰੋੜ ਰੁਪਏ ਦੀ ਬਿਜਲੀ ਹੈ ਜਿਹੜੀ ਅੰਮ੍ਰਿਤਸਰ ਵੈਸਟ ਡਿਵੀਜ਼ਨ ਦੇ ਵਿੱਚ ਚੋਰੀ ਹੋ ਜਾਂਦੀ ਹੈ, ਖਾਸ ਕਰਕੇ ਇਹ ਮਾਝੇ ਦੇ ਇਲਾਕੇ ਦੇ ਵਿੱਚ। ਫਿਰ ਜਲਾਲਾਬਾਦ ਡਿਵੀਜ਼ਨ ਦੀ ਗੱਲ ਕਰੀਏ ਤਾਂ 87 ਕਰੋੜ ਰੁਪਈਆ ਜਿਹੜਾ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਜਲਾਲਾਬਾਦ ਡਿਵੀਜ਼ਨ ਆ ਜਿਹੜੀ, ਉੱਥੇ ਬਿਜਲੀ ਚੋਰੀ ਹੋ ਜਾਂਦੀ ਹੈ। ਇਸ ਤਰ੍ਹਾਂ ਕੁੱਲ ਮਿਲਾ ਕੇ 1850 ਕਰੋੜ ਰੁਪਏ ਦੀ ਵੱਖ-ਵੱਖ ਥਾਵਾਂ ਦੀਆਂ ਡਿਵੀਜ਼ਨਾਂ ਦੀ ਕਲੈਕਸ਼ਨ ਕਰ ਲਈ ਜਾਵੇ। ਇਹ ਪੰਜ ਉਹ ਮੋਟੀਆਂ ਡਿਵੀਜ਼ਨਾਂ ਨੇ ਜਿੱਥੇ 50 ਕਰੋੜ ਰੁਪਏ ਤੋਂ ਵੱਧ ਦੀ ਬਿਜਲੀ ਚੋਰੀ ਹੋ ਜਾਂਦੀ ਹੈ। ਪੱਟੀ ਡਿਵੀਜ਼ਨ ਦੇ ਵਿੱਚ ਤਾਂ ਰਿਕਾਰਡ ਹੀ ਟੁੱਟ ਗਏ, 131 ਕਰੋੜ 33 ਕਰੋੜ ਰੁਪਏ ਦੀ ਬਿਜਲੀ ਚੋਰੀ ਹੋ ਗਈ ਜੀਰਾ ਦੇ ਵਿੱਚ ਸਾਲਾਨਾ। ਇਹ ਰਿਪੋਰਟ ਜਿਹੜੀ ਕਿਸ ਦੀ ਕਹਿੰਦੀ ਹੈ? Punjab State Electricity Regulatory Commission ਆ ਜਿਹੜਾ PSERC, ਉਸ ਦੀ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ ਕਿ ਇੰਨੀ ਜ਼ਿਆਦਾ ਬਿਜਲੀ ਚੋਰੀ ਹੋ ਜਾਂਦੀ ਹੈ। ਹੁਣ ਜਿੱਥੋਂ ਤੱਕ ਗੱਲ ਕੀਤੀ ਜਾਵੇ, ਸਤੰਬਰ 2022 ਦੇ ਵਿੱਚ 407 ਫੀਡਰ ਸਨ ਜਿੱਥੇ ਬਿਜਲੀ ਦੇ 50% ਤੋਂ ਵੱਧ ਚੋਰੀ ਦੇ ਮਾਮਲੇ ਸਾਹਮਣੇ ਆਏ। ਫਿਰ ਇਹ ਅੰਕੜਾ ਜਿਹੜਾ 414 ਹੋ ਗਿਆ ਅੱਗੇ ਜਾ ਕੇ 2023 ਦੇ ਅਖੀਰ ਦੇ ਵਿੱਚ ਜਾ ਕੇ, ਤੇ ਇਹੀ ਅੰਕੜਾ ਜਿਹੜਾ ਦਸੰਬਰ 2020 ਦੇ ਵਿੱਚ 230 ਹੁੰਦਾ ਸੀ, 230 ਤੇ ਖੜਾ ਸੀ ਜਿੱਥੇ ਫੀਡਰ 50% ਤੋਂ ਵੱਧ ਬਿਜਲੀ ਚੋਰੀ ਹੋ ਜਾਂਦੀ ਸੀ। ਪਰ ਹੁਣ ਆ ਜਿਹੜਾ 50% ਤੋਂ ਵੱਧ ਬਿਜਲੀ ਚੋਰੀ ਹੋਣ ਦੇ ਮਾਮਲਿਆਂ ਦੇ ਵਿੱਚ 414 ਫੀਡਰ ਆ ਜਿਹੜੇ ਉਹ ਰਿਕਾਰਡ ਦੇ ਵਿੱਚ ਦਰਜ ਕੀਤੇ ਗਏ ਨੇ। 1850 ਕਰੋੜ ਰੁਪਏ ਦੀ ਹਰ ਸਾਲ ਜੇਕਰ ਬਿਜਲੀ ਚੋਰੀ ਹੋ ਜਾਏਗੀ ਤਾਂ ਫਿਰ ਕਿੰਨਾ ਵੱਡਾ ਘਾਟਾ ਪਵੇਗਾ। ਪਹਿਲਾਂ ਹੀ ਜੂਝ ਰਿਹਾ PSPCL, ਵਿੱਤੀ ਘਾਟੇ ਦੇ ਵਿੱਚ ਹੈ ਔਰ ਤਨਖਾਹਾਂ ਵੀ ਕਈ ਵਾਰੀ ਮੁਲਾਜ਼ਮਾਂ ਨੂੰ ਸਮੇਂ ਸਿਰ ਨਹੀਂ ਮਿਲਦੀਆਂ ਔਰ ਕਈ ਕੱਚੇ ਮੁਲਾਜ਼ਮ ਹਾਲੇ ਤੱਕ ਪੱਕੇ ਹੋਣ ਦੀ ਖਾਤਰ ਧਰਨੇ ਮੁਜ਼ਾਹਰੇ ਕਰਦੇ ਨੇ ਤੇ ਉਹਨਾਂ ਦੀ ਵੀ ਗੱਲ ਸੁਣੀ ਨਹੀਂ ਜਾਂਦੀ। ਪਰ ਜਿੱਥੇ ਵੱਖ-ਵੱਖ ਤਰ੍ਹਾਂ ਦਾ ਅੰਕੜਾ ਸਾਹਮਣੇ ਆਇਆ, ਉਸ ਤੋਂ ਹੈਰਾਨੀਜਨਕ ਗੱਲਾਂ ਸਾਹਮਣੇ ਆਈਆਂ ਨੇ ਕਿ ਜਿਹੜੀਆਂ ਨੇ 2690 ਫੀਡਰ ਉਹ ਨੇ ਜਿੱਥੇ 15% ਤੋਂ ਵੱਧ ਬਿਜਲੀ ਚੋਰੀ ਹੋ ਜਾਂਦੀ ਹੈ। ਇਹ ਵੀ ਅੰਕੜਾ ਕਹਿੰਦਾ 50% ਤੋਂ ਵੱਧ ਵਾਲੇ 'ਚ 407 ਫੀਡਰ ਪਾਏ ਜਾਂਦੇ ਨੇ ਔਰ 2690 ਫੀਡਰ ਉਹ ਨੇ, ਲਗਭਗ 2700 ਫੀਡਰ, ਜਿੱਥੇ 15% ਤੋਂ ਵੱਧ ਆ ਜਿਹੜੀ ਬਿਜਲੀ ਉਹ ਚੋਰੀ ਹੋ ਰਹੀ ਹੈ। ਇਸੇ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ ਵੱਖੋ ਵੱਖਰੇ ਕੇਸ ਦੇ ਵਿੱਚ ਤਾਂ ਬਿਜਲੀ ਚੋਰੀ ਤੇ ਰੋਕ ਲਾਉਣ ਦੇ ਲਈ ਸਮਾਰਟ ਮੀਟਰਾਂ ਦੀ ਵਰਤੋਂ ਵੀ ਕੀਤੀ ਜਾ ਰਹੀ ਸੀ, ਪਰ ਕਈ ਥਾਵਾਂ ਦੇ ਉੱਤੇ ਸਮਾਰਟ ਮੀਟਰਾਂ ਦਾ ਵਿਰੋਧ ਵੀ ਹੋਇਆ ਔਰ ਉਹ ਸਮਾਰਟ ਮੀਟਰ ਨਹੀਂ ਲੱਗ ਸਕੇ। ਹੁਣ PSPCL ਦੀ ਵੀ ਇੱਕ ਜ਼ਿੰਮੇਵਾਰੀ ਵੱਡੀ ਬਣ ਗਈ ਹੈ, ਖਾਸ ਕਰਕੇ ਬਾਰਡਰ ਏਰੀਆ ਤੇ ਮਾਲਵਾ ਬੈਲਟ ਦੇ ਵਿੱਚ ਆ ਜਿਹੜੀ ਉਹ ਬਿਜਲੀ ਚੋਰੀ ਹੋਣ ਦਾ ਅੰਕੜਾ ਬਹੁਤ ਜ਼ਿਆਦਾ ਹੈ। 190 ਫੀਡਰ ਉਹ ਨੇ ਬਾਰਡਰ ਜ਼ੋਨ ਦੇ ਉੱਤੇ ਪੈਂਦੇ ਨੇ ਜਿਹੜੇ ਕਿ 50% ਤੋਂ ਵੱਧ ਬਿਜਲੀ ਚੋਰੀ ਹੋ ਜਾਂਦੀ ਹੈ ਬਾਰਡਰ ਇਲਾਕੇ ਦੇ ਵਿੱਚ। 10 ਫੀਡਰ ਉਹ ਨੇ ਜਿੱਥੇ 80% ਤੋਂ ਵੱਧ ਦੀ ਬਿਜਲੀ ਚੋਰੀ ਹੋ ਜਾਂਦੀ ਹੈ। ਇੱਕ ਫੀਡਰ ਤਾਂ ਐਸਾ ਜਿੱਥੇ 90% ਹੈ ਜਿਹੜਾ ਉਹ ਬਿਜਲੀ ਚੋਰੀ ਹੋ ਜਾਂਦੀ ਹੈ, ਇਹ ਵੀ ਪਾਇਆ ਗਿਆ। ਇਸੇ ਤਰ੍ਹਾਂ ਵੈਸਟ ਜ਼ੋਨ ਦੀ ਗੱਲ ਕੀਤੀ ਜਾਵੇ ਮਾਲਵਾ ਰੀਜਨ ਦੇ ਵਿੱਚ ਤਾਂ 190 ਫੀਡਰ ਦੇ ਵਿੱਚ 50% ਤੋਂ ਵੱਧ ਬਿਜਲੀ ਚੋਰੀ ਹੋ ਜਾਂਦੀ ਹੈ। ਤੇ ਇਸੇ ਤਰ੍ਹਾਂ 7 ਫੀਡਰ ਉਹ ਨੇ ਜਿੱਥੇ 70 ਤੋਂ 90% ਬਿਜਲੀ ਚੋਰੀ ਹੁੰਦੀ ਹੈ। ਇਹ ਬਿਜਲੀ ਚੋਰੀ ਦੇ ਮਾਮਲੇ ਕੁੱਲ ਮਿਲਾ ਕੇ ਜੋੜੇ ਜਾਣ, ਰਿਪੋਰਟ ਜਿਹੜੀ ਸਾਹਮਣੇ ਆਈ ਹੈ ਨਿਕਲ ਕੇ, ਉਸ ਦੇ ਵਿੱਚ ਇਹ ਖੁਲਾਸਾ ਹੋਇਆ ਕਿ 1850 ਕਰੋੜ ਰੁਪਏ ਦਾ ਸਾਲਾਨਾ ਘਾਟਾ ਪੈ ਜਾਂਦਾ ਹੈ, ਬਿਜਲੀ ਚੋਰੀ ਕਰਕੇ ਲੈ ਜਾਂਦਾ। ਇਸ ਦਾ ਮਤਲਬ ਇਹ ਹੋ ਗਿਆ ਕਿ ਮੁਫਤ ਬਿਜਲੀ ਸਕੀਮ ਦਾ ਵੀ ਲਾਭ ਮਿਲਣ ਦੇ ਬਾਵਜੂਦ ਵੀ, ਹਾਲਾਂਕਿ ਮੁਫਤ ਬਿਜਲੀ ਸਕੀਮ ਨੇ ਵੀ ਕਿੰਨੇ ਪ੍ਰਭਾਵ ਗਲਤ ਪਾਉਣੇ ਆਉਣ ਵਾਲੇ ਸਮੇਂ ਦੇ ਵਿੱਚ ਬਿਜਲੀ ਮਹਿਕਮੇ ਦੇ ਵਿੱਚ। ਲੰਮੇ ਲੰਮੇ ਕੱਟਾਂ ਤੋਂ ਵੀ ਲੋਕੀ ਪਰੇਸ਼ਾਨ ਨੇ, ਵੱਖਰੀ ਗੱਲ ਹੈ। ਗਰਮੀ ਦੇ ਦਿਨਾਂ ਦੇ ਵਿੱਚ 15,000 ਮੈਗਾਵਾਟ ਤੋਂ ਵੀ ਵੱਧ ਦੀ ਮੰਗ ਹੋ ਜਾਂਦੀ ਹੈ ਤੇ ਪੰਜਾਬ ਦੇ ਵਿੱਚ ਕੇਵਲ ਆਪਣੇ ਤੌਰ ਦੇ ਉੱਤੇ ਪੈਦਾ ਕੀਤੀ ਜਾਣ ਵਾਲੀ ਬਿਜਲੀ 6500 ਮੈਗਾਵਾਟ ਹੈ। ਬਾਕੀ ਲਗਭਗ 8 ਤੋਂ 9000 ਮੈਗਾਵਾਟ ਦੀ ਬਿਜਲੀ ਦੀ ਜਿਹੜੀ ਆ ਖਰੀਦ ਬਾਹਰੋਂ ਕੀਤੀ ਜਾਂਦੀ ਹੈ। ਤਾਂ ਵੱਡਾ ਪੰਜਾਬ ਸਰਕਾਰ ਦੇ ਉੱਤੇ ਬੋਝ ਪੈ ਜਾਂਦਾ ਹੈ। ਤਾਂ ਉੱਥੋਂ ਫਿਰ 1850 ਕਰੋੜ ਰੁਪਏ ਦੀ ਤਕਰੀਬਨ ਬਿਜਲੀ ਚੋਰੀ ਹੋ ਜਾਵੇ, ਇੱਕ ਇਹ ਵੱਖਰਾ ਘਾਟਾ ਝੱਲਣਾ ਪੈਂਦਾ। ਇਸ ਤਰ੍ਹਾਂ ਵਿੱਤੀ ਤੌਰ ਦੇ ਉੱਤੇ ਝੰਬੇ ਜਾਣ ਦਾ ਮਸਲਾ ਜਿਹੜਾ ਹੈ ਬੜਾ ਗੰਭੀਰ ਹੈ। ਇਸ ਨੂੰ ਕਿਵੇਂ ਠੀਕ ਕਰਨਾ, ਇਸ ਦੇ ਉੱਤੇ ਕੋਈ ਨਾ ਕੋਈ ਠੋਸ ਨੀਤੀ ਜ਼ਰੂਰ ਬਣਨੀ ਚਾਹੀਦੀ ਹੈ ਕਿ ਬਿਜਲੀ ਚੋਰੀ ਦੀਆਂ ਜਿਹੜੀਆਂ ਘਟਨਾਵਾਂ ਨੇ, ਜਿਹੜੇ ਵੱਖ-ਵੱਖ ਫੀਡਰ ਨੇ ਡਿਵੀਜ਼ਨ ਵਾਈਜ਼, ਉਸ ਦੇ ਉੱਤੇ ਠੱਲ ਪਾਈ ਜਾ ਸਕੇ, ਰੋਕ ਲਗਾਈ ਜਾ ਸਕੇ। ਬਿਜਲੀ ਚੋਰੀ ਦੇ ਮੁੱਖ ਕਾਰਨ ਤੁਸੀਂ ਕੀ ਮੰਨਦੇ ਹੋ? ਇਸ ਦੇ ਬਾਰੇ ਆਪਣੀ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਬਣੇ ਰਹੋ ਅਗਲੇ ਅਪਡੇਟ ਤੱਕ ਦੇ ਲਈ ABC Punjab ਦੇ ਨਾਲ।